ShiromaniAkaliDal ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਘਰ ਅੱਜ Vigilance ਦੇ ਵੱਲੋਂ ਰੇਡ ਕੀਤੀ ਗਈ। ਇਸ ਦਰਮਿਆਨ ਬਿਕਰਮ ਸਿੰਘ ਮਜੀਠੀਆ ਤੇ ਜੋ Vigilance ਦੇ ਅਧਿਕਾਰੀ ਸਨ, ਉਹਨਾਂ ਦੀ ਬਹਿਸ ਵੀ ਹੁੰਦੀ ਹੈ, ਪਰ ਇਸੇ ਦਰਮਿਆਨ ਇੱਕ ਵੀਡੀਓ ਹੁਣ ਸਾਹਮਣੇ ਆਈ ਹੈ, ਜਿੱਥੇ Vigilance ਦੇ ਜੋ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਘਰ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਇੱਕ ਇੱਕ ਚੀਜ਼ ਨੂੰ ਖੰਗਾਲਿਆ ਜਾ ਰਿਹਾ ਹੈ, ਪਰ ਇਸੇ ਦਰਮਿਆਨ ਇੱਕ ਪਾਸੇ ਬੱਚੇ ਖਾਣਾ ਖਾ ਰਹੇ ਸਨ ਬਿਕਰਮ ਸਿੰਘ ਮਜੀਠੀਆ ਦੇ, ਜਿਨ੍ਹਾਂ ਦੇ ਕੋਲ Vigilance ਦੇ ਅਧਿਕਾਰੀਆਂ ਦੇ ਵੱਲੋਂ ਤਲਾਸ਼ੀ ਲਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਚੇ ਡਾਈਨਿੰਗ ਟੇਬਲ ਤੇ ਬਹਿ ਕੇ ਰੋਟੀ ਖਾ ਰਹੇ ਸਨ। ਇਸੇ ਦਰਮਿਆਨ ਜੋ Vigilance ਦੇ ਅਧਿਕਾਰੀ ਨੇ ਉੱਥੇ ਪਹੁੰਚਦੇ ਨੇ, ਨੇੜੇ ਜੋ ਅਲਮਾਰੀਆਂ ਹੁੰਦੀਆਂ ਨੇ ਉੱਥੇ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੇ ਨੇ। ਤਾਂ ਬਿਕਰਮ ਸਿੰਘ ਮਜੀਠੀਆ ਦੇ ਘਰ ਕਿਸ ਤਰੀਕੇ ਦੇ ਨਾਲ ਰੇਡ ਕੀਤੀ ਗਈ, ਇਹ ਸਾਫ਼ ਤੌਰ ਤੇ ਤਸਵੀਰਾਂ ਸਾਹਮਣੇ ਆਈਆਂ ਨੇ, ਲਾਈਵ ਵੀਡੀਓ ਸਾਹਮਣੇ ਆਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਰਸੋਈ ਘਰ ਦੇ ਵਿੱਚ ਜਾ ਕੇ Vigilance ਦੇ ਜੋ ਅਧਿਕਾਰੀ ਹੁੰਦੇ ਨੇ ਉਹ ਤਲਾਸ਼ੀ ਲੈਂਦੇ ਨੇ। ਬਾਅਦ ਦੇ ਵਿੱਚ ਜੋ ਲੇਡੀ ਸਟਾਫ ਉਹਨਾਂ ਦੇ ਨਾਲ ਮੌਜੂਦ ਹੁੰਦਾ ਹੈ, ਉਹਨਾਂ ਦੇ ਵੱਲੋਂ ਜੋ ਗਨੀਵ ਕੌਰ ਮਜੀਠੀਆ ਨੇ ਉਹਨਾਂ ਦੇ ਕਮਰੇ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ, ਨਾਲ ਗਨੀਵ ਕੌਰ ਮਜੀਠੀਆ ਵੀ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਡਰਾਇੰਗ ਰੂਮ ਦੀ ਵੀ ਤਲਾਸ਼ੀ ਲਿੱਤੀ ਜਾ ਰਹੀ ਹੈ, ਇੱਕ ਇੱਕ ਡਰਾਅ ਨੂੰ ਚੈੱਕ ਕੀਤਾ ਜਾ ਰਿਹਾ ਹੈ, ਇੱਥੋਂ ਤੱਕ ਕਿ ਕਾਗਜ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਇੱਕ ਪਾਸੇ ਬੱਚੇ ਡਾਈਨਿੰਗ ਟੇਬਲ ਤੇ ਬਹਿ ਕੇ ਰੋਟੀ ਖਾ ਰਹੇ ਸਨ। ਇਸੇ ਦਰਮਿਆਨ ਜੋ Vigilance ਦੇ ਅਧਿਕਾਰੀ ਨੇ, ਤੁਸੀਂ ਦੇਖ ਸਕਦੇ ਹੋ ਸਿਵਲ ਡਰੈਸ ਦੇ ਵਿੱਚ ਇਹ ਅਧਿਕਾਰੀ ਨੇ, ਜਿਨ੍ਹਾਂ ਦੇ ਵੱਲੋਂ ਜੋ ਬੱਚੇ ਰੋਟੀ ਖਾ ਰਹੇ ਸਨ ਉਸੇ ਦਰਮਿਆਨ ਉੱਥੇ ਪਹੁੰਚਦੇ ਨੇ ਤੇ ਤਲਾਸ਼ੀ ਲੈਂਦੇ ਨੇ। ਤਾਂ ਸਾਫ਼ ਤੌਰ ਤੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਕਿ ਸਵੇਰ 9:15 ਵਜੇ ਦਾ ਸਮਾਂ ਸੀ ਜਦੋਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਜੋ ਬਿਕਰਮ ਸਿੰਘ ਮਜੀਠੀਆ ਦਾ ਘਰ ਹੈ, ਉੱਥੇ ਕਰੀਬ 50 ਮੁਲਾਜ਼ਮ ਸਿਵਲ ਡਰੈਸ ਦੇ ਵਿੱਚ ਮਜੀਠੀਆ ਦੇ ਘਰੇ ਪਹੁੰਚਦੇ ਨੇ, ਤਲਾਸ਼ੀ ਲੈਂਦੇ ਨੇ। ਇਸ ਦਰਮਿਆਨ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੋ Vigilance ਦੇ ਅਧਿਕਾਰੀ ਹੁੰਦੇ ਨੇ ਉਹਨਾਂ ਦੀ ਤਿੱਖੀ ਬਹਿਸ ਵੀ ਹੁੰਦੀ ਹੈ ਤੇ ਬਾਅਦ ਦੇ ਵਿੱਚ 12:15 ਵਜੇ ਦਾ ਸਮਾਂ ਹੁੰਦਾ ਹੈ ਜਦੋਂ Vigilance ਦੇ ਜੋ ਅਧਿਕਾਰੀ ਹੁੰਦੇ ਨੇ, Vigilance ਦੀ ਜੋ ਟੀਮ ਹੁੰਦੀ ਹੈ, ਉਹਨਾਂ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਘਰ ਦੇ ਪਿਛਲੇ ਗੇਟ ਤੋਂ ਨਾਲ ਲਿਜਾਇਆ ਜਾਂਦਾ ਹੈ। ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਵੱਲ ਲਿਜਾਇਆ ਜਾਂਦਾ ਹੈ। ਗ੍ਰਿਫਤਾਰੀ ਦੌਰਾਨ ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਵੱਟ ਦਿੰਦੇ ਹੋਏ ਨਜ਼ਰ ਆਏ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਗਿਆ। ਉਹਨਾਂ ਨੇ ਕਿਹਾ ਕਿ ਭਗਵੰਤ ਸਿਆਂ ਤੇਰੀਆਂ ਚੀਕਾਂ ਕਢਵਾ ਕੇ ਛੱਡਾਂਗਾ। ਇਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਭਗਵੰਤ ਮਾਨ ਨੂੰ ਚੇਤਾਵਨੀ ਵੀ ਦਿੱਤੀ ਗਈ ਅਤੇ ਲਲਕਾਰਿਆ ਗਿਆ। ਇਸ ਤੋਂ ਬਾਅਦ Vigilance ਦੀ ਟੀਮ ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਵੱਲ ਲੈ ਕੇ ਚਲੇ ਗਈ ਤੇ ਇਸੇ ਦਰਮਿਆਨ ਜੋ Vigilance ਦੇ ਵੱਲੋਂ ਰੇਡ ਕੀਤੀ ਗਈ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਵਿੱਚ ਜਾ ਕੇ, ਉਸ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿੱਥੇ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ Vigilance ਦੀ ਟੀਮ ਸੀ ਉਹਨਾਂ ਦੇ ਵੱਲੋਂ ਘਰ ਦੀ ਤਾਂ ਤਲਾਸ਼ੀ ਲਿੱਤੀ ਗਈ, ਜੋ ਬੱਚੇ ਰੋਟੀ ਖਾ ਰਹੇ ਸਨ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਗਈ।